Jaja Vlogger ਦੇਖ ਰਿਹਾ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਗੈਸ ਕਰੋ ਮੈਂ ਕਿੱਥੇ ਆ। ਦੇਖੋ, ਸ਼ਾਂਤੀ ਮਹਿਸੂਸ ਕਰੋ, ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ, ਕੁਦਰਤ ਦੀ ਗੋਦ ਵਿੱਚ ਆ ਮੈਂ, ਕੁਦਰਤ ਦੀ ਗੋਦ। ਇੱਕ ਖਾਸ ਵਜ੍ਹਾ ਕਰਕੇ ਰੁਕਿਆ ਮੈਂ ਇਸ ਜਗ੍ਹਾ ਤੇ। ਇਹ ਰਸਤਾ ਹੈ ਜੀ ਚਮੂਈ ਤੋਂ ਇਹ ਜਾਂਦਾ ਜੀ ਤਲਵਾੜਾ। ਇਹ ਸਾਰਾ ਪੰਜਾਬ ਦਾ ਪਹਾੜੀ ਇਲਾਕਾ ਆ, ਕੰਢੀ ਦਾ ਇਲਾਕਾ ਆ, ਬਹੁਤ ਹੀ ਖੂਬਸੂਰਤ ਇਲਾਕਾ ਆ। ਪਰ ਇੱਥੇ ਮੈਂ ਅੱਜ ਇੱਕ ਖਾਸ ਵਜ੍ਹਾ ਕਰਕੇ ਵੀਡੀਓ ਬਣਾ ਰਿਹਾ। ਖੂਬਸੂਰਤੀ ਤਾਂ ਜਿਹੜੀ ਹੈ ਹੀ ਹੈ, ਉਹ ਤਾਂ ਹੈ, ਪਰ ਖੂਬਸੂਰਤੀ ਨੂੰ ਕੁਝ ਕੁ ਚੀਜ਼ਾਂ ਖਰਾਬ ਕਰ ਰਹੀਆਂ ਜਿਸ ਦਾ ਸਾਨੂੰ ਪਤਾ ਵੀ ਨਹੀਂ। ਆਹ ਦੇਖੋ ਜੋ ਮੈਂ ਦਿਖਾਉਣਾ ਚਾਹੁੰਦਾ ਤੁਹਾਨੂੰ, ਆਹ ਦੇਖੋ, ਆਹ ਇੱਕ ਤੁਹਾਨੂੰ ਬੂਟੀ ਦਿਖ ਰਹੀ ਹੋਣੀ ਆ, ਬਹੁਤ ਖੂਬਸੂਰਤ ਫੁੱਲ ਆ ਇਹਨੂੰ ਪਿਆ। ਦੇਖੋ, ਬਰਸਾਤਾਂ ਦੇ ਦਿਨਾਂ ਦੇ ਵਿੱਚ ਬਹੁਤ ਹੀ ਮਤਲਬ ਖੂਬਸੂਰਤ ਇਲਾਕਾ ਹੋ ਜਾਂਦਾ ਇਹ। ਇਹ ਬੂਟੀ ਵੀ ਬਹੁਤ ਹੋ ਜਾਂਦੀ ਆ। ਇਸ ਬੂਟੀ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹਨੂੰ ਚੜੈਲ ਬੂਟੀ ਕਹਿੰਦੇ ਆ ਤੇ ਇੰਗਲਿਸ਼ ਨਾਮ ਇਹਦਾ ਹੈਗਾ ਜੀ, ਇੰਗਲਿਸ਼ ਵਿੱਚ ਇਸ ਨੂੰ ਕਹਿੰਦੇ ਆ ਲੈਂਟਨਾ। ਤੇ ਇਹ ਬੂਟੀ ਬਹੁਤ ਖਤਰਨਾਕ ਆ ਸਾਡੇ ਪਹਾੜਾਂ ਦੇ ਲਈ, ਸਾਡੇ ਹੋਰ ਵੀ ਜਿੱਦਾਂ ਪੇੜ ਪੌਦੇ ਲੱਗੇ ਆ ਉਹਨਾਂ ਦੇ ਲਈ ਬਹੁਤ ਖਤਰਨਾਕ ਆ। ਇੱਕ ਤੁਸੀਂ ਦੇਖ ਪਾ ਰਹੇ ਹੋਵੋਗੇ ਸਾਹਮਣੇ ਕਿ ਜਿੱਥੇ ਜਿੱਥੇ ਇਹ ਬੂਟੀ ਹੈਗੀ ਆ ਤੁਹਾਨੂੰ ਰਸਤਾ ਵੀ ਨਹੀਂ ਦਿਖ ਰਿਹਾ ਅੱਗੇ। ਦੇਖੋ ਸਾਰੇ ਜਿੱਦਾਂ ਐਕਸੀਡੈਂਟ ਹੋਣ ਦਾ ਇੱਥੇ ਖਤਰਾ ਬਹੁਤ ਵੱਧ ਗਿਆ ਆ ਤੇ ਅੰਨੇ ਮੋੜ ਆ, ਬਿਲਕੁਲ ਬੂਟੀ ਨੇ ਰਸਤੇ ਢੱਕ ਲਏ ਆ, ਤੁਹਾਨੂੰ ਮੋੜਾਂ ਤੇ ਦਿਖ ਹੀ ਨਹੀਂ ਰਿਹਾ। ਆਹ ਦੇਖੋ, ਇਹ ਲੈਂਟਾਨਾ ਆ। ਇਹ ਬੂਟੀ ਨੇ ਜਿਹੜੀ ਪੁਰਾਣੀ ਬੂਟੀ ਆ, ਸਾਡੀ ਓਲਡਰ ਬੂਟੀਆਂ ਆ ਜਾਂ ਪ੍ਰਚਲਿਤ ਬੂਟੀ ਹੈਗੀਆਂ ਆ, ਜੜੀਆਂ ਬੂਟੀਆਂ ਜੋ ਪੰਜਾਬ ਦੇ ਵਿੱਚ ਹੈਗੀਆਂ ਆ, ਪੇੜ ਪੌਦੇ ਜੋ ਪੰਜਾਬ ਦੇ ਆ ਗੁਣਕਾਰੀ, ਉਹਨਾਂ ਨੂੰ ਇਹ ਢੱਕ ਲੈਂਦੀ ਆ। ਢੱਕ ਕੇ ਉਹਨਾਂ ਨੂੰ ਬਿਲਕੁਲ ਹੀ ਮਤਲਬ ਮਾਰੀ ਜਾਂਦੀ ਆ ਬੂਟੀ। ਆਹ ਦੇਖੋ, ਢੱਕ ਕੇ ਸਾਡੇ ਜਿਹੜੇ ਪੁਰਾਣੇ ਬੂਟੇ ਆ, ਗੁਣਕਾਰੀ ਬੂਟੇ, ਉਹਨਾਂ ਨੂੰ ਮਾਰ ਹੀ ਦਿੰਦੀ ਇਹ ਬੂਟੀ। ਆਹ ਦੇਖੋ ਤੁਸੀਂ ਇੱਥੇ ਤੁਹਾਨੂੰ ਦਿਖਾ ਪਾ ਰਿਹਾ, ਅਗਰ ਦੇਖ ਪਾ ਰਹੇ ਹੋ ਤੁਸੀਂ, ਆਹ ਹੈਗਾ ਜੀ ਗੰਦਲਾ, ਜਿਹਨੂੰ ਕਿ ਕੜੀ ਪੱਤਾ ਕਹਿੰਦੇ ਆ। ਇਹ ਕੜੀ ਪੱਤੇ ਨੂੰ ਉਹਨੇ ਦੱਬ ਲਿਆ ਆ ਇਸ ਬੂਟੀ ਨੇ। ਦੇਖੋ ਦੱਬ ਲਿਆ, ਉਹਨੇ ਮਰ ਜਾਣਾ ਥੱਲੇ ਵਿਚਾਰੇ ਨੇ, ਕੜੀ ਪੱਤੇ ਨੇ। ਆਹ ਦੇਖੋ ਤੁਸੀਂ ਦੇਖ ਪਾ ਰਹੇ ਹੋਵੋਗੇ ਇੱਧਰ ਕੜੀ ਪੱਤਾ ਉੱਗ ਰਿਹਾ, ਥੱਲੇ ਬਾਂਸ ਆ, ਠੀਕ ਆ। ਬਾਂਸ ਤਾਂ ਚਲੋ ਲੰਬਾ ਹੋ ਜਾਂਦਾ ਹੈ ਤੇ ਕਾਫੀ ਵੱਧ ਰਿਹਾ ਤਾਂ ਨੂੰ, ਪਰ ਇਹ ਬੂਟੀ ਦੇਖੋ ਤੁਸੀਂ ਕਿੱਦਾਂ ਇਹਨੇ ਘੇਰਾ ਪਾ ਲਿਆ ਆ ਸਾਰਾ, ਮਤਲਬ ਸੜਕਾਂ ਤੱਕ ਅੱਗੇ ਤੱਕ ਆ ਗਈ ਆ। ਇਹਦੇ ਨਾਲ ਨਾਲ ਇੱਕ ਹੋਰ ਬੂਟੀ ਆ ਜਿਹਨੂੰ ਕਿ ਕਹਿੰਦੇ ਕਾਂਗਰਸ ਘਾਹ। ਆਹ ਦੇਖੋ, ਜਿਹਦੇ ਬਾਰੇ ਕਿ ਕਾਫੀ ਪ੍ਰਚਲਿਤ ਆ ਕਿ ਵੀ ਇਹਦੇ ਨਾਲ ਅਲਰਜੀ ਹੁੰਦੀ ਆ, ਸਕਿਨ ਦੀ ਅਲਰਜੀ ਹੁੰਦੀ ਜੇ ਲੱਗ ਜਾਵੇ ਤਾਂ, ਕਾਫੀ ਜਾਣਿਆਂ ਦੇ ਮੈਂ ਹੁੰਦੀ ਦੇਖੀ ਵੀ ਆ। ਤੇ ਇਹ ਵੀ ਬਹੁਤ, ਇਹਦੀ ਵੀ ਬਹੁਤ ਭਰਮਾਰ ਆ।
ਇਹ ਜਿੱਦਾਂ ਇਹ ਹੋਈ ਓ ਆ, ਇਦਾਂ ਹੀ ਜਿੱਦਾਂ ਲੈਂਟਾਨਾ ਹੋਈ ਆ, ਚੁੜੈਲ ਬੂਟੀ ਹੋਈ ਆ, ਇਦਾਂ ਹੀ ਇਹ ਕਾਂਗਰਸ ਘਾਹ, ਕਾਂਗਰਸ ਬੂਟੀ ਹੁੰਦੀ ਆ। ਕਾਂਗਰਸ ਘਾਹ ਕਹਿੰਦੇ ਇਹਨੂੰ ਸਪੈਸੀਫਿਕਲੀ। ਤੇ ਆਹ ਦੇਖੋ, ਤੁਸੀਂ ਸਾਹਮਣੇ ਦੇਖ ਪਾ ਰਹੇ ਹੋ, ਅੰਨ੍ਹਾ ਮੋੜ ਆ, ਜਿੱਦਾਂ ਕੁਝ ਵੀ ਨਹੀਂ ਦੀਂਹਦਾ ਤੁਹਾਨੂੰ ਇਸ ਬੂਟੀ ਕਰਕੇ ਅੱਗੇ। ਆਹ ਦੇਖੋ, ਤੇ ਇਹੀ ਗੱਲ ਮੈਂ ਤੁਹਾਨੂੰ ਇੱਥੇ ਦਿਖਾਉਣ ਰੁਕਿਆ ਸੀ। ਪੰਜਾਬ ਦੇ ਇਲਾਕੇ ਬਹੁਤ ਖੂਬਸੂਰਤ ਆ, ਇਹ ਬਹੁਤ ਸ਼ਾਂਤ ਇਲਾਕੇ ਆ, ਪਰ ਇਹਨਾਂ ਇਲਾਕਿਆਂ ਵੱਲ ਖਾਸ ਤੌਰ ਤੇ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਆ। ਕਿਤੇ ਕਿਤੇ ਮੈਂ ਸੁਣਿਆ ਆ ਕਿ ਵੀ ਇਹ ਮੁਹਿੰਮ ਚਲਾਈ ਹੋਈ ਆ ਇਸ ਬੂਟੀ ਨੂੰ ਜੜ੍ਹੋਂ ਪੱਟਣ ਦੀ। ਇਹਦਾ ਹੱਲ ਸਿਰਫ ਜੜ੍ਹੋਂ ਹੀ ਪੱਟਣਾ ਆ, ਇੱਕ ਕਾਂਗਰਸ ਘਾਹ ਦਾ ਤੇ ਦੂਜਾ ਲੈਂਟਾਨਾ ਦਾ, ਜਿਹਨੂੰ ਕਿ ਚੁੜੈਲ ਬੂਟੀ ਕਹਿੰਦੇ ਆ। ਤੇ ਕਿਤੇ ਕਿਤੇ ਮੈਂ ਸੁਣਿਆ ਸੀ ਵੀ ਚੁੜੈਲ ਬੂਟੀ ਜਿਹੜੀ ਆ ਤੇ ਕਾਂਗਰਸ ਘਾਹ ਆ, ਇਹਨਾਂ ਤੋਂ ਕੀੜੇ ਮਾਰ ਦਵਾਈਆਂ ਬਣਾ ਰਹੇ ਆ। ਤੇ ਇੱਕ ਹੋਰ ਚੀਜ਼ ਮੈਂ ਸੁਣੀ ਸੀ ਕਿ ਜਿਹੜੀ ਚੁੜੈਲ ਬੂਟੀ ਆ, ਲੈਂਟਾਨਾ ਜੋ ਆ, ਉਸ ਤੋਂ ਟੋਕਰੇ ਵਗੈਰਾ, ਟੋਕਰੀਆਂ ਵਗੈਰਾ ਉਹ ਬਣਾਈਆਂ ਜਾ ਰਹੀਆਂ ਆ। ਉੱਤਰਾਖੰਡ ਦੇ ਵਿੱਚ ਕਿਤੇ ਪਤਾ ਲੱਗਾ ਸੀਗਾ ਮੈਨੂੰ ਕਿ ਉੱਥੇ ਬਣਾਈਆਂ ਜਾ ਰਹੀਆਂ ਆ। ਤੇ ਚਲੋ, ਜੇਕਰ ਇਹ ਆਪਸ਼ਨ ਹੈਗੀ ਆ ਤੇ ਇਹਨੂੰ ਐਕਸਪਲੋਰ ਕੀਤਾ ਜਾਵੇ। ਮੈਂ ਤਾਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਦਾ ਆ ਜਾਂ ਹੋਰ ਜੋ ਜਥੇਬੰਦੀਆਂ ਹੈਗੀਆਂ ਆ, ਜੋ ਇਹਨਾਂ ਨੂੰ, ਇਨਵਾਇਰਨਮੈਂਟ ਨੂੰ ਪਿਆਰ ਕਰਦੀਆਂ ਆ, ਉਹ ਇਸ ਤੋਂ ਫਾਇਦਾ ਲੈਣ। ਜਿੱਦਾਂ ਕਿ ਟੋਕਰੇ ਵਗੈਰਾ, ਟੋਕਰੀਆਂ ਵਗੈਰਾ ਜਾਂ ਹੋਰ ਸ਼ੂ ਰੈਕ ਵਗੈਰਾ ਬਣਦੇ ਆ, ਉਹ ਉਸ ਆਪਸ਼ਨ ਨੂੰ ਐਕਸਪਲੋਰ ਕੀਤਾ ਜਾਵੇ। ਠੀਕ ਆ ਜੀ, ਮੈਂ ਤੁਹਾਨੂੰ ਪੰਜਾਬ ਦੇ ਇਸ ਖੂਬਸੂਰਤ ਪਹਾੜੀ ਇਲਾਕੇ ਦੇ ਵਿੱਚ ਇਹੀ ਦਿਖਾਉਣ ਰੁਕਿਆ ਸੀ ਕਿ ਇਸ ਬੂਟੀ ਨੇ ਬਹੁਤ ਘੇਰਾ ਪਾ ਲਿਆ ਆ ਸੜਕਾਂ ਤੇ, ਬਿਲਕੁਲ ਮਤਲਬ ਕਿ ਵੀ ਕਿਤੇ ਕਿਤੇ ਮੋੜਾਂ ਤੇ ਦੀਂਹਦਾ ਹੀ ਨਹੀਂ ਤੁਹਾਨੂੰ, ਇੰਨੀ ਜ਼ਿਆਦਾ ਬੂਟੀ ਸੰਘਣੀ ਹੋ ਗਈ ਓ ਆ। ਤੇ ਇਹੀ ਮੈਂ ਕੰਸਰਨ ਰੇਜ਼ ਕਰਨ ਰੁਕਿਆ ਸੀ। ਤੇ ਚਲੋ ਠੀਕ ਆ ਜੀ, ਚੈਨਲ ਨੂੰ ਦੇਖਦੇ ਰਹਿਣ ਦੇ ਲਈ ਬਹੁਤ ਬਹੁਤ ਧੰਨਵਾਦ। ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। Till then, take care, bye bye.